ਤੇ ਮੇਰਾ ਜੀ ਨਹੀਂ ਕਰਦਾ ਤੈਨੂੰ ਤੋਰਨ ਨੂੰ।
ਮੰਮੀ ਮੇਰਾ ਕਿਹੜਾ ਜੀ ਕਰਨ ਡਿਆ ਜਾਣ ਨੂੰ, ਪਰ ਜਾਣਾ ਹੀ ਪੈਣਾ।
ਵੇਖ ਲਾ, ਤੂੰ ਤਿੰਨ ਚਾਰ ਦਿਨ ਰਹੀ ਆਣ ਕੇ ਤੇ ਐਉਂ ਲੱਗਣ ਡਿਆ ਵਾ ਜਿੱਦਾਂ ਕਿਤੇ ਨਾ ਕੋਈ ਦਿਨ ਹੋਇਆ ਅਜੇ।
ਏਦਾਂ ਹੀ ਲੱਗਣ ਡਿਆ ਮੰਮੀ ਮੈਨੂੰ ਵੀ।
ਹਮ ਤੇਰੀ ਖੋਹ ਪੈਣ ਦੀ, ਜੀ ਨਹੀਂ ਕਰਦਾ ਤੈਨੂੰ ਘੱਲਣ ਨੂੰ, ਮੈਂ ਕੀ ਕਰਾਂ?
ਤੇ ਤੁਸੀਂ ਹੁਣ ਛੇਤੀ ਛੇਤੀ ਮੈਨੂੰ ਮਿਲਣ ਆ ਜਾਇਆ ਕਰਿਓ।
ਕੋਈ ਨੀ ਪੁੱਤ, ਆਵਾਂਗੇ। ਤੇ ਤੂੰ ਧਿਆਨ ਰੱਖੀ ਮੇਰੀ ਧੀ ਆਪਣਾ, ਚੰਗਾ ਧਿਆਨ ਰੱਖੀ ਮੇਰਾ ਪੁੱਤ।
ਹਾਂਜੀ ਹਾਂਜੀ। ਚਲੋ ਆ ਜਾਓ, ਗੁੱਸੇ ਦੇਖਦੇ ਨੇ।
ਲੱਗਦੇ ਆ ਗਏ ਆ, ਆਵਾਜ਼ ਆਈ ਗੱਡੀ ਦੀ, ਵੇਖਾਂ ਭਲਾ। ਉਹ ਲੈ ਆ ਹੀ ਗਏ ਆ ਮੇਰੇ ਪੁੱਤ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆ ਗਏ ਹੋ?
ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ।
ਮੈਂ ਤਾਂ ਕਦੋਂ ਕਦੋਂ ਆਂਦੀ ਡਿੱਕੀ ਜਾਨੀ ਆ ਤੁਹਾਨੂੰ। ਹੈਂ, ਆਜੋ ਬਹਿ ਜਾਓ, ਆਜੋ। ਹੋਰ ਫਿਰ?
ਹੋਰ ਸੁਣਾਓ ਭਾਜੀ ਤੁਸੀਂ?
ਬਸ ਵਧੀਆ, ਠੀਕ ਆ। ਕਿ ਰੌਣਕਾਂ ਘਰ ਆ ਗਈਆਂ, ਮੇਰੀ ਧੀ ਆ ਗਈ ਆ।
ਹਾਂਜੀ ਹਾਂਜੀ।
ਤੇ ਕਿਤੇ ਮੈਂ ਤੇ ਡੀਕਣ ਡਈ ਆ ਦੁਪਹਿਰ ਦੀ, ਹੁਣ ਵੀ ਆਉਂਦੇ, ਹੁਣ ਵੀ ਆਉਂਦੇ, ਹੁਣ
ਠੀਕ ਹੈ ਠੀਕ।
ਲੈ ਦੱਸ ਭੂਆ, ਸਾਡੇ ਨਾਲ ਰੌਣਕ ਨਹੀਂ?
ਆਉਂਦੇ ਫੇਰ।
ਤੁਸੀਂ ਵੀ ਸਗੋਂ ਨਾਲ ਆ ਜਾਂਦੇ।
ਨਹੀਂ, ਰੌਣਕਾਂ ਤੁਹਾਡੇ ਨਾਲ ਵੀ ਆ, ਪਰ ਇਹਦੇ ਨਾਲ ਹੁਣ ਰੌਣਕਾਂ ਦੂਣੀਆਂ ਤੇਰੀਆਂ, ਦੋਹਰੀਆਂ ਤੇਰੀਆਂ ਹੋ ਗਈਆਂ।
ਤੁਸੀਂ ਨੀ ਨਾਲ ਆਏ।
ਮੈਂ ਫਿਰ ਆਈ ਨਾ, ਮੈਂ ਕਿਹਾ ਚੱਲ ਕੋਈ ਨੀ, ਇਹ ਦੋਵੇਂ ਭਰਾ ਚੱਲ ਗਏ। ਆਂਦਾ ਸਾਇਰਸ ਨੂੰ ਨਾਲ ਕੀ ਖੜਨਾ, ਮੈਂ ਚੱਲ ਪੁੱਤ ਸਾਇਰਸ ਨੂੰ ਲੈ ਜਾ ਨਾਲ, ਅੱਗੇ ਗਿਆ ਵੀ ਨਹੀਂ ਉਹ।
ਠੀਕ ਹੈ ਠੀਕ। ਹਾਂਜੀ ਹਾਂਜੀ।
ਤੇ ਚਲੋ ਮੈਂ ਕਿਹਾ ਤੂੰ ਚੱਲ ਜਾ ਨਾਲ ਅੱਜ। ਜੀਤ ਮੇਰਾ ਬੜਾ ਕਰਦਾ ਸੀ ਓਦਾਂ ਤੇਰੀ ਮੰਮੀ ਨੂੰ ਮਿਲਣ ਨੂੰ।
ਤੇ ਤੁਸੀਂ ਆ ਜਾਂਦੇ।
ਫਿਰ ਮੈਂ ਕਿਹਾ ਚੱਲ ਭਰਜਾਈ ਫਿਰ ਮੇਰੀ ਕੱਲੀ ਮਗਰ ਰਹਿ ਜਾਣੀ ਸੀ, ਕਹਿਣਾ ਵੇ ਫਿਰ ਤਿਆਰ ਹੋ ਗਈ ਆ ਨਾਲ।
ਹਾਂਜੀ ਹਾਂਜੀ।
ਚੁੱਪ ਹੋਏ ਤੁਸੀਂ, ਕਰੋ ਗੱਲਾਂ ਤੇ ਮੈਂ ਆਉਣਾ ਵਾ।
ਹਾਂ ਚੰਗਾ, ਚੱਲ ਠੀਕ ਆ ਪੁੱਤ ਫਿਰ। ਹਾਂ, ਹੋਰ ਪੁੱਤ ਮੰਮੀ ਤੇਰੀ ਫਿਰ ਅੱਜ ਉਦਾਸ ਹੋਈ ਹੋਣੀ ਆ
ਸਤਿ ਸ਼੍ਰੀ।
ਹਾਂਜੀ ਹਾਂਜੀ, ਮੰਮੀ ਤੇ ਕਹਿਣ ਡੇ ਵੀ ਮੇਰਾ ਜੀ ਨਹੀਂ ਲੱਗਣਾ ਹੈਗਾ।
ਵੀ ਚੱਲ ਚੱਲੀ ਆ।
ਤੇ ਤੂੰ ਦੋ।
ਹੂੰ, ਵਾਹਵਾ ਤਿੰਨ ਚਾਰ ਦਿਨ ਰਹਿ ਆਈ ਆ। ਚਲੋ ਕਹਿੰਦੀ ਨਹੀਂ ਰਹਿਣਾ ਸੀ ਹੋਰ ਥੋੜੇ ਦਿਨ।
ਹਾਂਜੀ ਹਾਂਜੀ। ਹਾਂਜੀ।
ਮੈਂ ਤੇ ਕਿਹਾ ਸੀ ਇਹਨਾਂ ਨੂੰ ਬਥੇਰਾ, ਮੈਂ ਕਿਹਾ ਚੱਲ ਗਈ ਆ, ਰਹਿ ਲੈਣ ਦੋ ਅੱਠ ਦਿਨ। ਤੇ ਅੱਜ ਕੱਲ ਮੁੰਡੇ ਵੀ ਕਿੱਥੇ ਮੰਨਦੇ ਆ।
ਨਹੀਂ ਨਹੀਂ, ਗੁਸ਼ਨ ਨੂੰ ਤੇ ਕਿਹਾ ਸੀ ਤੇ ਗੁਸ਼ਨ ਤੇ ਸਗੋਂ ਮੰਨ ਗਈ ਵੀ ਚੱਲ ਰਹਿ ਜਿਓ ਕੋਈ ਗੱਲ।
ਹਾਂ, ਅੱਛਾ ਅੱਛਾ, ਉਹਦੀ ਮਾਂ ਹੀ ਕਹਿੰਦੀ ਹੋਣੀ ਆ ਵੀ ਲੈ ਆਓ, ਲੈ ਆਓ ਜਾ ਕੇ।
ਹਾਂਜੀ ਹਾਂਜੀ।
ਮੈਂ ਚਲੋ ਇੱਕ ਦੋ ਵਾਰੀ ਇਦਾਂ ਹੀ ਹੁੰਦਾ, ਮੁੜ ਕੇ ਤੇ ਇੱਥੇ ਹੀ ਰਹਿਣਾ ਵਿਚਾਰੀ ਨੇ।
ਹਾਂਜੀ ਹਾਂਜੀ।
ਇੱਥੇ ਮੁੜ ਕੇ ਕਿਤੇ ਨਿਕਲਿਆ ਨਹੀਂ ਜਾਂਦਾ, ਮੁੜ ਕੇ ਆਪਣੇ ਘਰ ਲੱਗਣ ਲੱਗ ਪੈਂਦਾ ਚੰਗਾ ਪੁੱਤ, ਫਿਰ ਤੇ ਟਾਈਮ ਹੀ ਨਹੀਂ ਹੁੰਦਾ।
ਹਾਂਜੀ। ਉਹਦੇ ਕਰਕੇ ਆ ਵੀ ਮੰਮੀ ਹੁਣੀ ਇਕੱਲੇ ਰਹਿੰਦੇ ਆ ਤੇ ਉਹਨਾਂ ਨੂੰ ਥੋੜਾ ਹੋ ਜਾਂਦਾ।
ਹਾਂ ਹਾਂ, ਨਹੀਂ ਲੱਗਦਾ ਹੀ ਆ ਥੋੜਾ, ਨਾਲੇ ਇਹੋ ਹੀ ਕੁਛ ਹੀ ਉਹਨਾਂ ਕੋਲ ਤੇ ਵਿਆਹ ਤੀ ਕੁੜੀ, ਤੇ ਫਿਰ ਹੁਣ ਉਹਨਾਂ ਦੇ ਕੋਲ ਕੌਣ ਰਹਿ ਗਿਆ, ਤੇ ਖਾਲੀ ਖਾਲੀ ਤੇ ਉਹਨਾਂ ਨੂੰ ਬਹੁਤ ਲੱਗਦਾ ਹੋਣਾ ਪੁੱਤ।
ਮੈਂ ਤੇ ਸਗੋਂ ਉਹਨਾਂ ਨੂੰ ਕਿਹਾ ਵੀ ਤੁਸੀਂ ਛੇਤੀ ਛੇਤੀ ਆ ਜਾਇਆ ਕਰੋ। ਹਾਂਜੀ ਹਾਂਜੀ। ਹਾਂਜੀ ਹਾਂਜੀ, ਮੰਮੀ ਤੇ ਝੱਟ ਰੋਣ ਲੱਗ ਜਾਂਦੇ ਆ।
ਏਦਾਂ ਹੀ ਹੁੰਦਾ ਧੀਆਂ ਦੇ ਨਾਲ। ਹਾਂ, ਧੀਆਂ ਦੇ ਨਾਲ ਘਰ ਭਰੇ ਹੁੰਦੇ ਆ, ਰੌਣਕਾਂ ਹੁੰਦੀਆਂ ਵਾ ਘਰ ਦੀਆਂ, ਤੇ ਏਦਾਂ ਹੀ ਹੁੰਦਾ ਵਾ। ਪਰ ਚਲੋ ਕੀ ਕਰਨਾ ਫਿਰ, ਇਹ ਨਾ ਤੇ ਕੁੜੀਆਂ ਧੀਆਂ ਰੱਖੀਆਂ ਜਾਂਦੀਆਂ ਵਾ ਘਰ, ਆਖਰ ਨੂੰ ਤੋਰਨਾ ਹੀ ਹੁੰਦਾ ਵਾ।
ਹਾਂਜੀ ਹਾਂਜੀ। ਹਾਂਜੀ।
ਰਾਜੇ ਰਾਣੀਆਂ ਨੇ ਵੀ ਰੱਖੀਆਂ, ਅਸੀਂ ਕਿਹਦੇ ਪਾਣੀ ਹਾਰ ਆ। ਹੋਰ ਪੁੱਤ ਫਿਰ ਡੈਡੀ ਪਾ- ਮੰਮੀ ਸਾਰੇ ਠੀਕ ਠਾਕ ਸੀਗੇ?
ਹਾਂਜੀ, ਸਾਰੇ ਠੀਕ ਠਾਕ ਜੀ ਭਾਜੀ।
ਅੱਛਾ ਅੱਛਾ, ਠੀਕ ਹੈ। ਕਹਿਣਾ ਸੀ ਮੰਮੀ ਆਪਣੀ ਨੂੰ ਵੀ ਆਇਓ ਕਿਸੇ ਦਿਨ ਮਿਲ ਜਿਓ ਆਣ ਕੇ।
ਹਾਂ। ਕਿਹਾ, ਹਾਂਜੀ ਹਾਂਜੀ, ਨਹੀਂ ਕਿਹਾ।
ਆਹੋ, ਕਹਿਣਾ ਆ ਜਿਓ, ਕੋਈ ਗੱਲ ਨਹੀਂ, ਤੁਹਾਡਾ ਘਰ ਆ ਆਪਣਾ।
ਨਹੀਂ, ਆਪਾਂ ਤੇ ਕਿਹਾ, ਗੁਸ਼ਨ ਨੇ ਕਿਹਾ ਸੀ ਵੀ ਤੁਸੀਂ ਛੇਤੀ ਛੇਤੀ ਆ ਜਾਇਆ ਕਰੋ।
ਜਦੋਂ ਮਰਜੀ ਹਾਂ, ਜਦੋਂ ਮਰਜੀ ਆਓ, ਜਦੋਂ ਮਰਜੀ ਜਾਓ, ਤੁਹਾਡਾ ਆਪਣਾ ਘਰ ਆ।
ਹਾਂਜੀ ਹਾਂਜੀ।
ਜਦੋਂ ਕਹੇ ਮੰਮੀ ਜੀ ਕਰੇ ਮਿਲਣ ਨੂੰ, ਆ ਜਾਇਆ ਕਰਿਓ।
ਹਾਂਜੀ ਹਾਂਜੀ, ਨਹੀਂ ਕਹਿੰਦੇ ਆ ਜਾਇਆ ਕਰਾਂਗੇ।
ਹਾਂ, ਕਿਹੜੀ ਦੂਰ ਆ, ਆ ਗਏ ਤੇ ਆਣ ਕੇ ਮਿਲ ਗਏ, ਰਾਤ ਰਹਿ ਗਏ ਧੀ ਦੇ ਕੋਲ। ਚਲ ਕੋਈ ਨਹੀਂ, ਜਦੋਂ ਜੀ ਕਰੂ ਫਿਰ ਮਾਰ ਆਇਓ ਫੇਰਾ।
ਹਾਂਜੀ ਹਾਂਜੀ ਹਾਂਜੀ, ਨਹੀਂ ਫੇਰ ਚੱਲ ਜਾਂਗੇ ਕੋਈ ਨੀ।
ਆਹੋ, ਮੈਂ ਕਹੂੰਗੀ ਗੁਰਸ਼ਰਨ ਨੂੰ ਜਦੋਂ ਜੀ ਕਰੂਗਾ ਲੈ ਜੇ ਤੇ ਹੋ ਆਇਓ ਪੁੱਤ।
ਹਾਂਜੀ। ਹੋਰ ਮੰਮੀ ਅੰਦਰ ਹੋਣੇ?
ਆਹੋ, ਅੰਦਰ ਹੀ ਆ, ਮੈਂ ਮਾਰਦੀ ਆਵਾਜ਼। ਨੀ ਪ੍ਰਭ, ਪਤਾ ਨਹੀਂ ਕਿੱਥੇ ਚਲੀ ਗਈ, ਹੁਣੇ ਤੇ ਇੱਥੇ ਸੀਗੀ, ਮੋਟਰ ਨਾ ਚਲਾਉਣ ਚਲੀ ਗਈ ਹੋਏ ਬਾਹਰ। ਪ੍ਰਭ
ਹਾਂਜੀ
ਇੱਧਰ ਆ ਕੁੜੇ, ਤੈਨੂੰ ਪਤਾ ਨਹੀਂ ਲੱਗਾ ਨਿਆਣੇ ਆ ਗਏ ਨੇ।
ਆਈ ਆ ਭੈਣ ਜੀ, ਕੋਈ ਨੀ ਮੈਂ ਆ ਗਈ, ਬਸ ਮੈਂ ਤੜਕਾ ਜਿਹਾ ਲਾਉਂਦੀ ਮਾੜਾ ਜਿਹਾ।
ਅੱਛਾ ਰਸੋਈ 'ਚ? ਹਾਂ ਚੱਲ ਠੀਕ ਠੀਕ, ਆ ਜਾ ਫਿਰ।
ਹਾਂਜੀ
ਚੱਲ ਚਾਹ ਚੂ ਬਣਾ ਘੁੱਟ।
ਕੋਈ ਨੀ ਬਣਾਉਂਦੀ ਬਸ।
ਨਹੀਂ, ਮੈਂ ਮੰਮੀ ਨੂੰ ਉੱਥੇ ਹੀ ਮਿਲ ਆਉਂਦੀ ਨਹੀਂ ਤੇ ਭਾਜੀ।
ਚੱਲ ਕੋਈ ਨੀ, ਮਿਲਿਆ ਫਿਰ ਪੁੱਤ, ਜਦ ਮਿਲਿਆ। ਵੇਖਾਂ ਧੀ ਰਾਣੀ ਆ ਗਈ ਆ, ਕਿੰਨਾ ਵਧੀਆ ਲੱਗਣ ਡਿਆ ਵਾ। ਘਰ ਭਰਿਆ ਭਰਿਆ ਲੱਗਣ ਡਿਆ ਵਾ। ਚਲੋ ਮੈਨੂੰ ਤੇ ਦੋ ਚਾਰ ਦਿਨ ਮੌਜਾਂ ਹੋਣਗੀਆਂ ਹੁਣ, ਵਿਚਾਰੀ ਆ ਗਈ ਆ। ਉਹ ਤੇ ਸੜੋਂ ਬਲੂ ਸੜੋਂ ਬਲੂ ਕਰਦੀ ਰਹਿੰਦੀ ਆ ਭਰਜਾਈ ਮੇਰੀ ਤੇ। ਵਾਕਿਆ ਧੀਆਂ ਚੰਗੀਆਂ ਹੁੰਦੀਆਂ ਵਾ, ਜਿੰਨਾ ਪਿਆਰ ਇਹਨਾਂ ਧੀਆਂ ਨੂੰ ਦਵੋ ਓਨਾ ਹੀ ਲਈਦਾ ਵਾ। ਪਿਆਰ ਦਓ ਤੇ ਪਿਆਰ ਲਓ, ਇੱਜ਼ਤ ਕਰੋ ਤੇ ਇੱਜ਼ਤ ਕਰਾਓ। ਇਹਨੂੰ ਪਰ ਮੇਰੀ ਭਰਜਾਈ ਨੂੰ ਇਹ ਕੁਛ ਨਹੀਂ ਆਉਂਦਾ ਕਰਨਾ। ਇੱਕ ਤਾਂ ਬੰਦਾ ਫਫੜੇ ਫੁਫੜੇ ਕਰ ਲੈਂਦਾ, ਇਹਨੂੰ ਉਹ ਵੀ ਨਹੀਂ ਆਉਂਦੇ। ਜੋ ਅੰਦਰ ਉਹੀ ਬਾਹਰ, ਬਕੜ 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 ਬਕੜ, ਬਸ ਮੱਥੇ ਤੇ ਰੱਖਿਆ ਸਾਰਾ ਕੁਛ।
ਦਲਜੀਤ ਦੇ ਡੈਡੀ, ਮੇਰਾ ਨਾ ਮਾਸਾ ਜੀ ਨਹੀਂ ਲੱਗਣ ਡਿਆ।
ਹਾਂਜੀ।
ਕੁੜੀ ਆਈ ਸੀਗੀ ਤੇ ਕਿੰਨੀਆਂ ਰੌਣਕਾਂ ਸੀ ਘਰ ਦੇ ਵਿੱਚ।
ਮੇਰੀ ਗੱਲ ਸੁਣ ਕਮਲੀਏ, ਇੱਕ ਦਿਨ ਇੱਕ ਦਿਨ ਖੀਰੀ ਦਾ ਵਿਆਹ ਕਰਨਾ ਹੀ ਪੈਣਾ ਹੀ ਸਾਨੂੰ, ਠੀਕ ਨੀ? ਸਾਨੂੰ ਆ ਮਹੀਨਾ ਖੰਡ ਹੋਣਾ ਵਾ ਤੇ ਮੁੜ ਕੇ ਆਪੀ ਆ ਪੈਣੀ ਇੱਕ ਦੂਜੇ ਦੀ ਸਾਨੂੰ, ਠੀਕ ਆ?
ਪਰ ਨਾ ਹੁਣ ਵੇਖ ਲਓ, ਹੁਣ ਕੁੜੀ ਨੇ ਇੱਕ ਰਾਤ ਆਇਆ ਕਰਨਾ ਤੇ ਚਲ ਜਿਆ ਕਰਨਾ ਵਾ। ਹੁਣ ਉਹ ਗੱਲ ਥੋੜੀ ਰਹਿ ਗਈ ਆ, ਪਿਆਈ ਤੇ ਦਸ ਦਸ ਦਿਨ ਰਹਿ ਗਈ। ਹੁਣ ਸੱਸ ਦਾ ਕੀ ਪਤਾ ਅਗਲੀ ਨੇ ਰਹਿਣ ਦੇਣਾ ਕਿ ਨਹੀਂ ਰਹਿਣ ਦੇਣਾ।
ਜੀਵਨ ਸਿਆਣਿਆਂ ਸੱਚੀ ਗੱਲ ਆਖੀ ਸੀ ਕਿ ਧੀਆਂ ਬਗਾਨਾ ਧਨ ਹੁੰਦੀਆਂ, ਤੂੰ ਆਪਣੇ ਘਰ ਚਲ ਗਈ ਆ ਤੇ ਇੰਨੀ ਬੜੀ ਖੁਸ਼ੀ ਆ ਪ੍ਰਮਾਤਮਾ ਦੀ ਘੜੀ ਨੂੰ ਵੀ ਚੱਲ ਉਹਦਾ ਸਭ ਕੁਝ ਬਹੁਤ ਵਧੀਆ ਉੱਥੇ ਆਪਣੇ ਘਰ ਰਾਜ ਦਈਏ ਕਰ, ਠੀਕ ਨੀ? ਤੇ ਸਾਨੂੰ ਇੰਨੀ ਬੜੀ ਠੰਡ ਵਾ ਵੀ ਸਾਡੀ ਧੀ ਸੁੱਖੀ, ਠੀਕ ਨੀ? ਤੇ ਵੇਲਾ ਦੋਵੇਂ ਭਰਾ ਇਹੀ ਹੈ ਕਿਤੇ ਬੋ ਮਜਾਜ ਉਹਨਾਂ ਦੇ ਵਿੱਚ ਹੈਂ?
ਨਹੀਂ ਨਹੀਂ, ਪ੍ਰਾਹੁਣਾ ਤੇ ਸਾਡਾ ਅੱਗੇ ਬੜਾ ਚੰਗਾ ਵਾ ਤੇ ਉਹਦਾ ਭਰਾ ਵੀ ਬੜਾ ਚੰਗਾ ਵਾ।
ਹਾਂ, ਉਹ ਚਲੋ ਇਸ ਤਰ੍ਹਾਂ ਹੀ ਆ, ਪ੍ਰਮਾਤਮਾ ਨੇ ਸੰਜੋਗ ਲਿਖੇ ਹੁੰਦੇ ਆ ਜੀਵਨ ਵੀ ਸਾਡੀ ਧੀ ਦੀ ਕਿਸਮਤ ਚੰਗੀ ਵੀ ਇਹੋ ਜਿਹਾ ਪਰਿਵਾਰ ਮਿਲਣਾ ਹੈ ਜੀਵਨ। ਤੇ ਜੇ ਤੈਨੂੰ ਪਤਾ ਹੀ ਆ ਲੋਕੀ ਤੇ ਕਈ ਕੋ ਕਰਦੇ ਆ ਇੰਨੇ ਚਿਰ ਦੇ ਵਿੱਚ।
ਅੱਜ ਨਾ ਆਪਣੀ ਜਿਹੜੀ ਗਵਾਂਢਣਾ ਰਮਨ ਝਾਤੀਆਂ ਮਾਰ ਮਾਰ ਤੇ ਗੇਟ ਤੇ ਵੇਖਣ ਡਈ ਸੀਗੀ, ਹੈਂ ਵੇਂਦੀ ਹੁਣੀ ਆ ਨਾ ਵੀ ਕਿੱਡੀ ਕੁ ਲੰਮੀ ਗੱਡੀ ਆ।
ਆਹੋ
ਮੈਂ ਜੋ ਕਿਹਾ ਸੀਗਾ ਵੀ ਬੜੀ ਵੱਡੀ ਗੱਡੀ ਚ ਆਉਂਦੀ ਆ, ਹੈਂ ਤੇ ਇੱਕ ਤੇ ਨਾ ਵਿੱਚ ਵਿੱਚ ਸੜਦੀ ਵੀ ਹੈਗੀ ਆ।
ਆਹੋ ਹੂੰ ਹੂੰ
ਮੈਨੂੰ ਨਾ ਉਹਨੇ ਬੜੇ ਮਿਹਣੇ ਮਾਰੇ ਉਦੋਂ ਜਦ ਕੁਰਸੀਆਂ ਲੈਣ ਗਈ ਆ।
ਅੱਛਾ।
ਮੈਨੂੰ ਆਂਦੀ ਸੀਗੀ ਅਹੇ ਅਜੇ ਤੇ ਕੁੜੀ ਵਿਆਹੀ ਆ, ਹੈਂ ਏਡੀ ਖੁਸ਼ ਹੋਣ ਦੀ ਕੀ ਲੋੜ ਵਾ, ਸੱਸਾਂ ਨੀ ਚੰਗੀਆਂ ਹੁੰਦੀਆਂ, ਪ੍ਰਾਹੁਣਾ ਚੰਗਾ ਵਾ ਤੇ ਫਿਰ ਕੀ ਆ, ਸੱਸ ਚੰਗੀ ਹੋਵੇ ਤਾਂ ਵਾ ਮਜ਼ਾ।
ਹੂੰ। ਉਹ ਚੱਲ ਕੋਈ ਗੱਲ ਨੀ ਗੀ, ਜੀਵਨ ਵਹਿੰਦੀ ਰਹਿਣ ਦੇ, ਜਿੰਨੀਆਂ ਮਰਜ਼ੀ ਝਾਤੀਆਂ ਮਾਰੀ ਜਾਏ, ਸਾਡਾ ਕੀ ਲੈ ਜਾਊਗੀ, ਆਪਣਾ ਆਪ ਲਊਗੀ, ਠੀਕ ਨੀ? ਤੇ ਬਾਕੀ ਜੀਵਨ ਇੱਕ ਗੱਲ ਹੋਰ ਵਾ, ਉਹ ਚੱਲ ਯਾਰ ਸਾਡੀ ਵੇਲੇ ਵੇਲੇ ਮਦਦ ਵੀ ਕਰਦੇ ਰਹੇ, ਏਡੀ ਗੱਲ ਕੋਈ।
ਤਾਈ ਪਤਾ ਕੀ ਹੈ, ਤਾਈ ਵੀ ਦੱਸਣ ਡਈ ਸੀ, ਆਂਦੀ ਧੀਏ ਤੂੰ ਨਾ ਜਾਇਆ ਕਰ ਤੇ ਚੀਜ਼ਾਂ ਲੈਣ, ਆਂਦੀ ਬੜੀਆਂ ਹੀ ਗੱਲਾਂ ਕਰਦੀ ਆ।
ਹੈਂ ਹੈਂ
ਤੇ ਪਰ ਮੈਂ ਕਿਹਾ ਚੱਲ ਹੁਣ ਲੰਘ ਗਿਆ ਟਾਈਮ, ਹੁਣ ਏਦਾਂ ਕਰੋ ਹੁਣ ਆਪਣੀਆਂ ਕੁਰਸੀਆਂ ਲੈ ਆਓ, ਮੈਂ ਇਹਦੇ ਘਰ ਨਹੀਂ ਜੇ ਹੁਣ ਮੰਗਣ ਜਾਣਾ ਮੁੜ ਕੇ।
ਮੇਰੀ ਸੁਣ ਲੈ ਗੱਲ, ਆਹ ਜਿਹੜਾ ਸਿਲਸਿਲਾ ਨਾ ਇੱਕ ਦਿਨ ਉਹਦੇ ਘਰ ਰੱਖਿਆ ਤੇ ਮੁੜ ਕੇ ਨਾ ਆਪਾਂ ਜਾਣਾ ਤੇ ਨਾ ਆਉਣਾ, ਮੁੜ ਕੇ ਤਾਂ ਕਿਤੇ ਦਿਨ ਤਿਉਹਾਰ ਤੇ ਹੀ ਆ।
ਚੱਲ ਇਦਾਂ ਕਰਦੀ ਆ, ਕੁਰਸੀਆਂ ਹੁਣ ਅੱਜ ਤੇ ਘਰ ਹੁਣੇ ਸੁ- ਆ ਨਹੀਂ ਛੱਡ ਕੇ, ਫੇਰ ਉਹਨੇ ਕਹਿਣਾ ਪ੍ਰਾਹੁਣੇ ਗਏ ਨੂੰ ਇੰਨਾ ਚਿਰ ਹੋ ਗਿਆ ਵਾ ਤੇ ਅਜੇ ਤੱਕ ਦੇਣ ਨਹੀਂ ਆਈ ਕੁਰਸੀਆਂ ਮੇਰੀਆਂ।
ਉਹ ਚੱਲ ਕੋਈ ਗੱਲ ਨਹੀਂ, ਦੋ ਮਿੰਟ ਬਹਿ ਜਾ।
ਹਾਂ ਬਹਿਣਾ ਬੁਣਾ ਕੀ ਆ, ਹੁਣ ਤੇ ਜੀਨ ਕੁਛ ਹੋਣ ਡਿਆ ਵਾ, ਜੀ ਨਹੀਂ ਲੱਗਣ ਡਿਆ ਅੱਜ ਮੇਰਾ।
ਹੈਂ ਚੱਲ ਕੋਈ ਗੱਲ ਨਹੀਂ ਕੀ ਤੇ ਬਾਕੀ ਨਾ ਆਪਦੇ ਘਰ ਟਾਈਮ ਨਾਲ ਫੜਾ ਕੇ ਨਾ ਤੇ ਆਖੀ ਭੈਣ ਜੀ ਤੁਹਾਡੀ ਬੜੀ ਮਿਹਰਬਾਨੀ ਆ।
ਹੈਂ ਚੱਲ ਏਦਾਂ ਕਰੋ, ਤੁਸੀਂ ਨਾ ਡੰਗਰ ਹੁਣ ਬੰਦ ਹੋ ਛਾਵੇਂ ਤੇ ਮੈਂ ਕੁਰਸੀਆਂ ਦੇਵਾਂ ਤੇ ਆਣ ਕੇ ਫਿਰ ਮੈਂ ਚਾਹ ਚੁ ਬਣਾਉਣੀ ਆ।
ਹਾਂ ਮੈਂ ਕਰ ਦਿੰਦਾ ਹੁਣ। ਆਹੋ
ਫੇਰ ਲਾ ਦੋ ਹੁਣ ਦੂਜਾ ਪਾ ਲਓ ਕੁੜਤਾ ਪਜਾਮਾ ਪਾ ਲਓ ਦੂਜਾ, ਐਵੇਂ ਗੰਦੇ ਹੋ ਜਾਣੇ ਮੁੜ ਕੇ।
ਮੇਰਾ ਤਾਂ ਲੀੜਾ ਲੱਤਾ ਲਾ ਹੀ ਦਵਾਂ ਹੁਣ। ਹੈਂ ਆਹੋ ਹਨਾ ਗੰਦੇ ਹੋਏ ਨੇ ਮੁੜ ਕੇ ਫਿਰ ਧੋਂਦੇ ਫਿਰਾਂਗੇ।
ਆਹੋ ਲਾ ਲਓ ਹੁਣ।
ਆਹੋ ਚੱਲ ਠੀਕ ਆ ਫਿਰ।
ਚਲੋ ਦੇਵਾਂ ਮੈਂ ਵੀ ਕੁਰਸੀਆਂ ਫਿਰ ਉਹਦੀਆਂ।
ਆਹੋ ਜਾ ਫੜਾਇਆ ਏਦਾਂ ਇਕੱਠੀਆਂ ਕਰ ਲਾ। ਚੱਲ ਜੇ ਭਾਰੀਆਂ ਤੇ ਗਾਂਹ ਕਰਾਂ ਵਾ।
ਨਹੀਂ ਨਹੀਂ ਮੈਂ ਦੇ ਆਉਣੀਆਂ, ਕੋਈ ਗੱਲ ਨਹੀਂ।
ਚੱਲ ਠੀਕ ਆ ਫਿਰ, ਚੰਗਾ।
ਚਲ ਨਿਬੜ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਗਏ ਜੇ ਤੇ ਇੰਨੇ ਲੇਟ ਕੋ ਹੋ ਗਏ?
ਹੋਰ? ਹਾਂਜੀ ਹਾਂਜੀ। ਏਦਾਂ ਹੀ ਮੰਮੀ ਤੁਰਦੇ ਤੁਰਦੇ ਲੇਟ ਹੋ ਗਏ।
ਨਹੀਂ ਪੁੱਤ, ਵੇਖ ਟਾਈਮ ਪੰਜ ਵੱਜ ਗਏ ਉੱਤੋਂ ਹੈ, ਇੰਨੇ ਲੇਟ ਥੋੜੀ ਹੋਣਾ ਸੀ। ਪੱਠੇ ਪਾਉਣ ਵਾਲੇ ਪਏ ਡੰਗਰਾਂ ਨੂੰ, ਸਾਰੇ ਕੰਮ ਕਰਨ ਵਾਲੇ ਪਏ ਆ ਹੈ। ਆ ਮੈਂ ਤਾਂ ਰਸੋਈ ਮਹਾਂ ਸਾਂਭੀ ਆ। ਚੱਲ ਹੋ ਗਿਆ ਸਾਰਾ ਕੰਮ ਹੁਣ। ਹੋਰ ਸੁਣਾ ਕਿੱਦਾਂ ਵਾ, ਠੀਕ ਠਾਕ ਸਾਰੇ ਉੱਥੇ?
ਹਾਂਜੀ ਹਾਂਜੀ, ਸਾਰੇ ਠੀਕ ਠਾਕ।
ਅੱਛਾ ਚੱਲ ਹੁਣ ਮੇਰੀ ਗੱਲ ਸੁਣ ਪੁੱਤ, ਹੁਣ ਤੂੰ ਹੋਈ ਆ ਨਾ ਪੇਕਿਆਂ ਤੋਂ ਹੈ, ਹੁਣ ਨਾ ਧਿਆਨ ਨਾ ਕਰੀ ਜਾਣ ਦਾ ਜੇ, ਠੀਕ ਵਾ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਆ ਠੀਕ।
ਹੁਣ ਤੇਰਾ ਇਹੋ ਹੀ ਘਰ ਵਾ, ਠੀਕ ਵਾ?
ਹਾਂਜੀ ਹਾਂਜੀ।
ਆ ਘਰ ਬਾਰ ਸਭ ਕੁਝ ਤੇਰਾ ਵਾ, ਹੁਣ ਸਾਰਾ ਕੰਮ ਧੰਦਾ ਸਾਂਭ ਲਾ, ਠੀਕ ਵਾ ਨਾ?
ਹਾਂਜੀ ਹਾਂਜੀ। ਠੀਕ ਆ ਮੰਮੀ ਜੀ, ਹਾਂਜੀ।
ਆ ਰਸੋਈ ਰਸਾਈ ਸਾਂਭ ਲਾ ਸਭ ਕੁਝ।
ਠੀਕ।
ਆ ਮੈਂ ਨੀ ਹੁਣ ਕੁਝ ਕਰਨਾ, ਮੈਂ ਨਾ ਅੱਕ ਗਈ ਆ ਕਰ ਕਰਕੇ, ਥੱਕ ਗਈ ਆ। ਆ ਮੇਰੇ ਲੱਤਾਂ ਦੁਖਣ ਡਈਆਂ, ਮੋਢੇ ਦੁਖਣ ਡੇ ਆ।
ਕੋਈ ਨੀ ਮੰਮੀ ਜੀ, ਮੈਂ ਕਰ ਦਿੰਦੀ।
ਆ ਹੁਣ ਨਾ ਆ ਵੇਖ ਮੈਂ ਦਾਲਾਂ ਸਬਜ਼ੀਆਂ ਬਣਾਤੀਆਂ ਸਾਰੀਆਂ। ਆ ਭੂਆ ਤੇਰੀ ਕਹਿਣ ਡਈ ਜਰਦਾ ਬਣਾ, ਮਿੱਠੇ ਚੌਲ ਬਣਾ, ਉਹ ਵੀ ਬਣਾਤੇ ਆ ਮੈਂ, ਠੀਕ ਵਾ?
ਠੀਕ ਹੈ। ਠੀਕ। ਠੀਕ ਆ ਮੰਮੀ।
ਹੁਣ ਬਸ ਤੂੰ ਪਾ ਕੇ ਫੜਾ ਦੀ ਸਾਰਿਆਂ ਨੂੰ, ਠੀਕ ਆ?
ਠੀਕ ਹੈ ਠੀਕ ਆ ਮੰਮੀ।
ਅੱਜ ਤੋਂ ਰਸੋਈ ਵੀ ਤੇਰੀ, ਸਭ ਕੁਝ ਤੇਰਾ। ਆ ਮੈਨੂੰ ਤੇ ਮੰਜੇ ਤੇ ਦੋ ਫੁਲਕੇ ਚਾਹੀਦੇ ਹੀ ਓ ਬਸ, ਠੀਕ ਵਾ?
ਠੀਕ ਆ ਮੰਮੀ।
ਆ ਦੋ ਫੁਲਕੇ ਦੇ ਦਿਆ ਕਰੇ ਮੈਨੂੰ ਸਵੇਰੇ ਸ਼ਾਮੀ ਗਰਮ ਗਰਮ ਲਾਂਝੇ ਲੈਂਦੇ, ਤੇ ਮੈਨੂੰ ਨਹੀਂ ਹੋਰ ਕੁਝ ਚਾਹੀਦਾ। ਤੇ ਬਸ ਹੁਣ ਤੂੰ ਸਾਂਭ ਆਪਣੀ ਜ਼ਿੰਮੇਵਾਰੀ, ਠੀਕ ਵਾ?
ਠੀਕ ਆ ਮੰਮੀ ਜੀ।
ਤੇ ਆਹ ਕੁੜੇ ਨਵਾਂ ਸੂਟ ਪਾਇਆ ਵਾ,
ਹਾਂਜੀ ਹਾਂਜੀ, ਮੰਮੀ ਨੇ ਸਵਾ ਕੇ ਦਿੱਤਾ।
ਇਹ ਇੱਧਰ ਦਾ ਤੇ ਨੀ ਲੱਗਦਾ ਹਨਾ?
ਹਾਂਜੀ।
ਅੱਛਾ ਮੰਮੀ ਨੇ ਬਣਾ ਕੇ ਦਿੱਤਾ ਵਾ, ਠੀਕ ਆ।
ਹਾਂਜੀ ਹਾਂਜੀ।
ਤਾਂ ਹੀ ਮੈਂ ਕਿਹਾ ਮੈਂ ਤਾਂ ਇਹੋ ਜਿਹਾ ਬਣਾਇਆ ਨਹੀਂ ਕੋਈ ਵੀ। ਚੱਲ ਕੋਈ ਨਹੀਂ ਆ, ਠੀਕ ਵਾ। ਤੇ ਚੱਲ ਪੁੱਤ ਲਾ ਲਾ ਲੀੜਾ ਕੱਪੜਾ ਹੈਂ।
ਹਾਂਜੀ ਠੀਕ ਆ ਮੰਮੀ।
ਵੇਖ ਮਾਂ ਨੇ ਸੂਟ ਵੇਖ ਬਣਾ ਕੇ ਦਿੱਤਾ ਹੈ। ਪਹਿਲੀ ਵਾਰੀ ਆਈ ਕੁੜੀ ਤੇਰੇ ਕੋਲ, ਕਿਤੇ ਸੂਟ ਹੀ ਚੱਜ ਦਾ ਬਣਾ ਦੇ, ਤੂੰ ਕਿਹੜਾ ਰੋਜ਼-ਰੋਜ਼ ਬਣਾ ਕੇ ਦੇਣੇ ਆ? ਕਿਤੇ ਸੜੀ ਜੀ ਪਤੁੰਗੜੀ ਜੀ ਕਿੱਦਾਂ ਦਾ ਸੂਟ ਆ ਕਿਤੇ, ਮੈਂ ਤੇ ਇਦਾਂ ਦਾ ਕਿਤੇ ਘਰੋਂ ਨਾ ਪਾਵਾਂ ਜਿੱਦਾਂ ਦਾ ਇਹਨੂੰ ਬਣਾ ਕੇ ਦਿੱਤਾ ਵਾ। ਦੱਸ ਧੀ ਧਿਆਣੀ ਆ ਤੇਰੀ, ਵਿਆਹੀ ਵਰੀ ਆ, ਹੁਣ ਕਿਹੜੀ ਕੁਆਰੀ ਆ ਵੀ ਜੋ ਮਰਜ਼ੀ ਪਾ ਛੱਡੇ। ਆ ਚੁੰਨੀ ਵੇਖ ਲਈ ਅੱਜ, ਹੁਣ ਤੇ ਨੀ ਤੈਨੂੰ ਮੈਂ ਕੁਛ ਕਿਹਾ ਚੁੰਨੀ ਤੋਂ, ਕਿਤੇ ਮੈਂ ਤੇ ਕਿਤੇ ਘਰ ਵੀ ਛਪਾਉਣ ਦੀਆਂ ਕਿਤੇ ਪਿਓਰ ਦੀਆਂ ਚੁੰਨੀਆਂ ਲੈਣੀ ਆ ਹੈ। ਤੇ ਤੂੰ ਵੇਖ ਪੇਕਿਆਂ ਤੋਂ ਆਈ ਆ ਸਹੁਰਿਆਂ ਨੂੰ ਫੇਰਾ ਪਾ ਕੇ, ਤੇ ਕਿਤੇ ਸੜੀ ਜੀ ਪੋਣਾ ਲਈ ਫੇਂਡੀ ਉੱਤੇ ਆਤੀ ਹੋਈ ਆ ਕਿਤੇ। ਤੇ ਨਿਆਣੇ ਆਂਦੇ ਆ ਮੰਮੀ ਤੂੰ ਮੂੰਹੋਂ ਗੱਲ ਨਹੀਂ ਕਰਨੀ। ਕਿੱਥੇ ਕਿੱਥੇ ਚੁੱਪ ਹੋ ਜਾ ਮੈਂ ਦੱਸ, ਕਿੱਥੇ ਕਿੱਥੇ ਇਹਨੂੰ ਟੋਕਾਂ, ਕਿੱਥੇ ਕਿੱਥੇ ਨੂੰ ਕਹਾਂ ਵੀ ਆਹ ਕੰਮ ਚੰਗਾ ਨਹੀਂ ਆ ਤੇ ਆਹ ਮਾੜਾ ਵਾ। ਫਿਰ ਕਹਿਣਾ ਵੀ ਸੱਸ ਮਾੜੀ ਆ, ਬੋਲਦੀ ਆ, ਤੇ ਬੋਲਣਾ ਹੀ ਪੈਣਾ ਵਾ। ਹੁਣੇ ਕੋਈ ਗਲੀ ਗਵਾਂਢੋਂ ਆ ਜੇ ਤੇ ਕੀ ਕਹੇ ਵੀ ਸੱਸ ਨੇ ਤੇ ਕਦੇ ਪਿਓਰ ਤੋਂ ਥੱਲੇ ਚੁੰਨੀ ਨਹੀਂ ਲਈ ਸੀਗੀ ਹੈ, ਆ ਨਹੁੰ ਕੀ ਪੋਣਾ ਲਈ ਫਿਰਦੀ ਆ। ਚੱਲ ਹੌਲੀ ਹੌਲੀ ਸਮਝਾਉਂਗੀ ਹੁਣ। ਚੱਲ ਮਨਾ, ਸ਼ੁਕਰ ਹੋਇਆ ਆਈ ਆ ਤੇ ਮੇਰੇ ਅੱਗਲੋਂ ਲੱਥੀ ਰਸੋਈ। ਮੈਂ ਤਾਂ ਹੁਣ ਜਾ ਕੇ ਤੇ ਲੱਗੀ ਲੰਮੇ ਪੈਣ।
ਬੜੀ ਸ਼ਾਂਤੀ ਘਰ 'ਚ। ਪ੍ਰਭ, ਉਹ ਸਨੀ, ਉਹ ਸਰਸ ਕਿੱਥੇ ਗਏ ਸਾਰੇ? ਪਤਾ ਨਹੀਂ ਕਿੱਥੇ ਗਏ ਸਾਰੇ।
ਆ ਗਏ ਜੇ?
ਆਹੋ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਜੇ?
ਵਧੀਆ, ਤੂੰ ਬੜੀ ਤਿਆਰ ਹੋਈ ਆ।
ਆਹ ਮੈਂ ਸ਼ਹਿਰ ਚ ਬੈਠੋ, ਪਾਣੀ ਲੈ ਕੇ ਆਵਾਂ ਪਹਿਲਾਂ।
ਲੱਕ ਹੀ ਆਕੜ ਗਿਆ ਹੈ, ਸਫ਼ਰ ਕਿਹੜਾ ਥੋੜਾ ਵਾ। ਚਲੋ ਇੰਨੇ ਬਹਾਨੇ ਨਾਲ ਦਰਸ਼ਨ ਹੋ ਗਏ ਗੁਰੂ ਘਰ ਦੇ।
ਲਓ ਪਾਣੀ ਪੀਓ। ਕਿੱਦਾਂ ਰਿਹਾ ਤੁਹਾਡਾ ਸਫ਼ਰ?
ਸਫ਼ਰ ਤਾਂ ਬੜਾ ਵਧੀਆ ਰਿਹਾ ਜੋ।
ਮੇਲਾ ਵੇਖਣ ਦਾ ਆਇਆ ਮਜ਼ਾ ਫਿਰ?
ਥੱਕ ਗਿਆ ਮੈਂ ਤਾਂ ਬੜਾ।
ਆਹ ਥੱਕਣਾ ਹੀ ਫਿਰ, ਥਕਾਵਟ ਤਾਂ ਹੋਈ ਜਾਂਦੀ ਆ।
ਤੇ ਕਿੱਥੇ ਗਏ ਸਨੀ ਹੁਣੀ?
ਉਹ ਆਪਣੇ ਕੰਮ ਧੰਦਾ ਵੇਖਣ ਡਏ ਆ ਕਿ ਪੈਲੀ ਚ ਗਏ ਆ।
ਅੱਛਾ ਅੱਛਾ, ਠੀਕ ਆ।
ਪੈਲੀਆਂ ਪੁਲੀਆਂ ਬਣਾਉਂਦੇ ਆ। ਹਾਂਜੀ।
ਤੇ ਭੈਣ ਚਲ ਗਈ ਆ?
ਭੈਣ ਨੇ ਕਿੱਥੇ ਜਾਣਾ ਵਾ? ਉਹ ਮੇਰੇ ਗਲ ਪਾ ਗਏ ਤੁਸੀਂ। ਉਹ ਜਾਂਦੀ ਕਿਸੇ ਪਾਸੇ? ਉਹ ਤਾਈ ਵੱਲ ਗਈ ਹੈ, ਕੋਈ ਗੱਲ ਰਹਿ ਗਈ ਹੋਣੀ ਆ। ਉਹ ਹੁਣ ਚੁਗਲੀਆਂ ਮਾਰਨ ਗਈ ਉਹਦੇ ਨਾਲ।
ਉਹ ਜਾ ਜਾ, ਤੈਨੂੰ ਹਰ ਗੱਲ ਚੁਗਲੀ ਲੱਗਦੀ ਰਹਿੰਦੀ ਆ।
ਆਹੋ, ਮੈਨੂੰ ਹਰ ਗੱਲ ਹੀ ਚੁਗਲੀ ਲੱਗਦੀ। ਉਹ ਕਰਦੀ ਆ ਤੇ ਮੈਨੂੰ ਪਤਾ ਵਾ ਵੀ ਹਾਂ ਇਹ ਕਰਦੀ ਆ। ਮੈਂ ਐਵੇਂ ਨਹੀਂ ਕਰਦੀ ਗੱਲਾਂ, ਝੂਠ ਨਹੀਂ ਸੁਣਾਉਂਦੀ ਮੈਂ ਤੁਹਾਨੂੰ ਕੁਛ।
ਮੇਰੀ ਗੱਲ ਸੁਣ, ਜੇ ਹੁਣ ਦਲਜੀਤ ਇੱਥੇ ਆਈ ਹੈ ਨਾ, ਤੇ ਮੇਰੀ ਗੱਲ ਸੁਣ, ਗੱਲ ਗੱਲ ਤੇ ਨੋਕਾ ਟੋਕੀ ਨਾ ਕਰੀ ਜਾਂਗਾ, ਪਿਆਰ ਨਾਲ ਕੰਮ ਲਈਦਾ ਵਾ, ਨਿਆਣੀ ਸਿਆਣੀ ਆ।
ਹੱਦ ਹੋਈ ਤੁਹਾਡੇ ਵਾਲੀ। ਤੁਸੀਂ ਤਾਂ ਬਸ ਹਰ ਗੱਲੇ ਮੈਨੂੰ ਮਾੜੀ ਕਹਿਣਾ ਹੁੰਦਾ ਵਾ। ਤੁਹਾਡੀ ਭੈਣ ਨੂੰ ਨਾ ਕੁਛ ਕਵਾਂ, ਦਲਜੀਤ ਨੂੰ ਨਾ ਕੁਛ ਕਵਾਂ। ਮੈਨੂੰ ਇਹ ਨੀ ਸਮਝ ਆਉਂਦੀ ਕਿ ਮੈਂ ਕਿੱਡੀ ਕੁ ਲੜਾਕੀ ਆ। ਕੀ ਕਹਿਣ ਡਈ, ਕੀ ਉਹਨਾਂ ਦੇ ਗਲਾਂ 'ਚ ਗੂਠ ਦਿੱਤੇ ਆ ਮੈਂ?
ਬੰਦਾ ਨਾ ਜਿੱਦਾਂ ਸੋਚਣ ਦਾ ਨਜ਼ਰੀਆ ਬਣਾ ਲੈਂਦਾ ਨਾ, ਉਦਾਂ ਦਾ ਹੋ ਜਾਂਦਾ ਵਾ। ਤੂੰ ਆਪਣੀ ਸੋਚ ਚੰਗੀ ਰੱਖ।
ਕੀ ਹੋਇਆ ਮੇਰੀ ਸੋਚ ਨੂੰ? ਮੈਂ ਕਿਸੇ ਨੂੰ ਕੀ ਕਿਹਾ ਦੱਸੋ?
ਵੀ ਉਹ ਉਹਨੇ ਚੁਗਲੀ ਕਰਤੀ ਉਹਦੇ ਨਾਲ, ਉਹਨੇ ਉਹਨੇ ਚੁਗਲੀ ਕਰਤੀ ਆ, ਕੀ ਪਤਾ ਕਿ ਬੰਦਾ ਵਿਹਾਰੀ ਗੱਲਾਂ ਕਰਦਾ ਹੋਊਗਾ ਕੋਈ।
ਤੇ ਫਿਰ ਉਹ ਕੀ ਲੈਣ ਗਈ? ਪੇਕੇ ਆਈ ਆ ਉਹ ਤਾਂ ਆਪਣੇ ਘਰ ਰਹੇ ਆਰਾਮ ਨਾਲ, ਨਹਾਏ ਧੋਏ, ਖਾਏ ਪੀਏ, ਚੱਲ ਠੀਕ ਵਾ। ਉਹ ਲੋਕਾਂ ਦੇ ਘਰਾਂ ਲੂਰ ਲੂਰ ਫਿਰਨ ਦੀ ਕੀ ਲੋੜ ਵਾ?
ਚੱਲ ਉਹ ਗੱਲ ਛੱਡ ਤੂੰ, ਹੁਣ ਜੋ ਕੁੜੀ ਆਈ ਆ ਨਾ, ਉਹਨਾਂ ਪਿਆਰ ਦੇ ਨਾਲ ਰਹੀ ਹੈਗਾ, ਕਿਉਂਕਿ ਨਿਆਣੀ ਸਿਆਣੀ ਹੈਗੀ ਆ, ਕਈ ਕੰਮ ਦਾ ਪਤਾ ਹੁੰਦਾ, ਕਿਸੇ ਦਾ ਨਹੀਂ ਪਤਾ ਹੁੰਦਾ, ਤੇ ਤੂੰ ਦੱਸ ਕੇ ਨਾ ਖੁਦ ਕਰਾ ਲਿਆ ਕਰ ਚੰਗਾ।
ਹਾਂ, ਉਹ ਪਿਆਰ ਹੀ ਆ। ਆਹ ਕੋਈ ਗੱਲ ਨਹੀਂ ਆ, ਮੈਂ ਹੀ ਦੱਸਣਾ, ਕਿੰਨੇ ਦੱਸਣਾ ਵਾ?
ਹਾਂ, ਇਹ ਨਾ ਬੱਚੇ ਨੂੰ ਨੋਕਾ ਟੋਕੀ ਕਰੀ ਜਾਣੀ ਐਵੇਂ, ਤੇ ਬੱਚੇ ਦੇ ਮਨ 'ਚ ਤੇ ਪ੍ਰਭਾਵ ਪੈਂਦਾ ਹਰ ਤਰ੍ਹਾਂ।
ਆਹੋ, ਤੇ ਨੋਕਾ ਟੋਕੀ ਕੀਤੇ ਹੀ ਪਤਾ ਲੱਗਦਾ ਵਾ ਅਗਲੇ ਨੂੰ। ਆਹੋ, ਜੇ ਦੱਸੂਗੀ ਵੀ ਹਾਂ ਆਹ ਕੰਮ ਤੂੰ ਗਲਤ ਕੀਤਾ ਵਾ ਤੇ ਏਦਾਂ ਸਹੀ ਕਰਨਾ, ਫਿਰ ਹੀ ਪਤਾ ਲੱਗੂਗਾ। ਤੇ ਜੇ ਉੱਤੇ ਪੋਚੇ ਹੀ ਪਾਈ ਜਾਊਂਗੀ ਤਾਂ ਅਗਲੇ ਨੇ ਕਹਿਣਾ ਕਿ ਹਾਂ ਮੈਂ ਸਹੀ ਹਾਂ ਤੇ ਕੰਮ ਏਦਾਂ ਹੀ ਹੋਣਾ, ਅਗਲੀ ਵਾਰੀ ਫਿਰ ਗਲਤ ਆਊਗਾ।
ਮੈਂ ਇਹ ਗੱਲ ਨਹੀਂ ਕਹਿੰਦਾ ਵੀ ਉਹਨੂੰ ਕਹਿਣਾ ਕੁਝ, ਪਰ ਕਹਿਣ ਦਾ ਵੀ ਤਰੀਕਾ ਹੁੰਦਾ ਨਾ, ਇੱਕ ਗੱਲ ਪਿਆਰ ਦੇ ਨਾਲ ਕਹਿਣੀ, ਇੱਕ ਬੜਵੀਂ ਗੱਲ ਕਰਨੀ, ਦੋਵਾਂ 'ਚ ਬੜਾ ਫਰਕ ਹੁੰਦਾ ਵਾ।
ਹਾਏ ਹਾਏ, ਵੀ ਸਾਹ ਤੇ ਲੈ ਲਓ। ਆਏ ਤੇ ਮੇਲਿਓਂ ਆਏ ਜੇ, ਕਿਤੇ ਨਹਾਤੇ ਨੀ ਗਏ, ਧੋਤੇ ਨੀ, ਤਾਂ ਆਉਂਦਾ ਹੀ ਮੇਰੇ ਗਲ ਪੈ ਗਏ। ਜੇ ਬੰਦਾ ਕਿਤੇ ਮੇਲੇ ਦੀ ਗੱਲ ਸੁਣਾਏ ਕੋਈ ਵੀ ਹਾਂ ਮੈਂ ਯਾਤਰਾ ਕਰਕੇ ਆਇਆ ਵਾਂ, ਗੁਰਦੁਆਰੇ ਦੇ ਦਰਸ਼ਨ ਵਧੀਆ ਹੋ ਗਏ ਜਾਂ ਕਿੱਦਾਂ ਵਾਂ, ਕਿੰਨਾ ਕੁ ਰਸ਼ ਸੀ, ਕਿਤੇ ਕੀ ਲਿਆਏ ਜੇ, ਇਹ ਨੀ ਕੋਈ ਦੱਸਿਆ ਹੈ। ਆਉਂਦਾ ਹੀ ਮੇਰੇ ਗਲ ਪੈਣ ਡਿਆ ਪਏ, ਤੁਸੀਂ ਫਲਾਣੇ ਨੂੰ ਏਦਾਂ ਕਹੀ, ਢਿੰਗੜੇ ਨੂੰ ਏਦਾਂ ਕਹੀ, ਇਹੋ ਭਾਸ਼ਣ ਦਿੰਦੇ ਰਹਿੰਦੇ ਜੇ ਤੁਸੀਂ ਹਮੇਸ਼ਾ।
ਲਿਆਉਣਾ ਕੀ ਮੈਂ ਤੇਰੇ ਵਾਸਤੇ ਦੱਸ ਤੂੰ?
ਲੈ ਦੱਸ ਕਿਉਂ, ਕੀ ਗੱਲ ਵਾ?
ਆਹ ਤੂੰ ਨਿਆਣੀ ਆ ਤੂੰ।
ਨਿਆਣੀ ਦੀ ਗੱਲ ਹੁੰਦੀ, ਕੀ ਗੱਲ? ਮੇਰੇ ਮਨ 'ਚ ਕੋਈ ਚਾਰ ਹੀ ਨਹੀਂ ਆ ਨਾ। ਪ੍ਰਸ਼ਾਦ ਲੈ ਕੇ ਆਏ ਕਿ ਨਹੀਂ?
ਉਹ ਲਿਆਂਦਾ, ਸਭ ਕੁਝ ਲਿਆਂਦਾ ਮੈਂ।
ਅੱਛਾ ਠੀਕ ਵਾ।
ਆਹੋ, ਮੇਰੀ ਗੱਲ ਸੁਣ, ਲੈਣ ਦੇਣ ਦਾ ਤੈਨੂੰ ਪਤਾ ਲੱਗ ਗਿਆ ਕਿ ਕੀ ਲਿਆਂਦਾ ਵਾ, ਇਹ ਨਹੀਂ ਪਤਾ ਵੀ ਚਾਹ ਵੀ ਕਿਸੇ ਨੂੰ ਪੁੱਛਣੀ ਹੈ।
ਹੂੰ ਪਾਣੀ ਤੁਹਾਨੂੰ ਪਿਆ ਲਿਆ ਵਾ ਹੈ, ਤੁਹਾਡਾ ਹਾਲ ਚਾਲ ਪੁੱਛਣ ਲੱਗੇ ਬਹਿ ਗਈ ਆ ਤੇ ਤੁਸੀਂ ਮੇਰੇ ਨਾਲ ਹੋਰ ਗੱਲਾਂ ਡੈ ਪਏ ਜੇ ਕਰਨ। ਤੇ ਚਾਹ ਮੈਂ ਹੁਣੇ ਬਣਾ ਲਿਆਉਣੀ ਦੋ ਮਿੰਟਾਂ 'ਚ, ਤੇ ਤੁਸੀਂ ਮੈਂ ਕਿਹਾ ਪੁੱਛਣਾ ਵੀ ਨਹਾਉਣਾ ਪਹਿਲਾਂ ਕਿ ਪਹਿਲਾਂ ਮੈਂ ਚਾਹ ਬਣਾ ਲਾਂ?
ਮੇਰੀ ਗੱਲ ਸੁਣ, ਜਰਾ ਚਿਰ ਮੈਂ ਨਹਾਉਣਾ ਨਾ, ਤੂੰ ਚਾਹ ਬਣਾ ਲੈਂਦੇ।
ਹਾਂਜੀ। ਚਲੋ ਠੀਕ ਆ।
ਚੱਲ ਫਿਰ।
ਕੋ ਜਾਓ ਨਹਾਓ।
ਚੱਲ ਠੀਕ ਆ, ਮੈਂ ਵੀ ਨਾ ਤਿਆਰ ਆ, ਥੱਕਾ ਬੜਾ ਮੈਂ ਵੀ।
ਠੀਕ ਆ। ਮੇਲੇ ਲਾਏ ਚਾਰ ਦਿਨ ਤੇ ਪਰ ਵੇਖ ਲਾ, ਆਉਂਦਿਆਂ ਕੋਈ ਹਾਲ ਚਾਲ ਨਹੀਂ ਪੁੱਛਿਆ ਮੇਰਾ, ਤੇ ਆਉਂਦੇ ਨਹੁੰ ਦਾ ਫਿਕਰ ਆ, ਭੈਣ ਦਾ ਫਿਕਰ ਵਾ। ਉਹਨੂੰ ਲੁਤਰੀ ਨੂੰ ਤਾਂ ਘਰੇ ਛੱਡ ਗਿਆ ਸੀ, ਮੇਰੇ ਗਲ ਪਾ ਗਿਆ ਸੀਗਾ, ਖਾ ਇਹਦਾ ਸਿਰ। ਤੇ ਚੰਗਾ ਹੁੰਦਾ ਤੈਨੂੰ ਉਹਦੇ ਘਰ ਸੁੱਟ ਕੇ ਜਾਂਦਾ ਤੇ ਮੈਂ ਚੱਲਿਆ ਮੇਲੇ, ਚੱਲ ਭੈਣ ਤੈਨੂੰ ਜਾਂਦਾ ਜਾਂਦਾ ਛੱਡ ਜਾਂਦਾ ਵਾ। ਉਹ ਸਾਰੀ ਦਿਹਾੜੀ ਮਗਰੋਂ ਕਦੀ ਕਿਸੇ ਦੇ ਘਰ ਤੇ ਕਦੀ ਕਿਸੇ ਦੇ ਘਰ। ਹੁਣ ਆ ਕੇ ਫੇਰ ਮੇਰੇ ਗਲ ਪੈਣ ਡਏ ਆ। ਚੱਲ ਮਨਾ ਉੱਠ, ਚਾਹ ਬਣਾ ਕੇ ਦੇ।
ਹਾਏ ਹਾਏ, ਪ੍ਰਾਹੁਣੇ ਤੇ ਕਦੇ ਦੇ ਚਲ ਗਏ ਆ, ਅਜੇ ਤੱਕ ਬੌੜੀ ਨਹੀਂ, ਤੋੜ ਤਾੜ ਕੇ ਮੇਰੇ ਹੱਥ 'ਚ ਫੜਾ ਜੂਗੀ। ਪਰ ਇੱਕ ਗੱਲ ਵਾ, ਮੁੰਡਾ ਤੇ ਮੈਨੂੰ ਸੋਹਣਾ ਲੱਗਾ, ਮੈਂ ਝਾਤੀ ਮਾਰੀ ਸੀ, ਪਰ ਉਹ ਕਿੱਦਾਂ ਅੜ ਗਏ ਇੱਥੇ? ਉਹਨਾਂ ਨੇ ਘਰ ਬਾਹਰ ਨਾ ਇਹਨਾਂ ਦਾ ਵੇਖਿਆ ਹੋਊਗਾ। ਚੱਲ ਕੱਲ ਨੂੰ ਭੈਣ ਭਰਾ ਚਾਰ ਲੈ ਕੇ ਆਉਣਗੇ ਤੇ ਕਿੱਥੇ ਬਾਲਣੇ ਆ? ਇਹ ਤਾਂ ਕੁਰਸੀਆਂ ਮੰਗ ਮੰਗ ਕੇ ਸਾਰਦੀ ਆ ਆਪਣੀਆਂ। ਰੋਟੀ ਪਾਣੀ ਕਿੱਥੋਂ ਖਵਾ ਲਿਆ ਹੋਣਾ ਵਾ? ਬਣਾਉਣਾ ਇਹਨੇ ਕੀ ਆ, ਇੱਕੋ ਹੀ ਆ, ਮਸਰਾਂ ਦੀ ਦਾਲ ਪਤਲੀ ਜੀ ਬਣਾ ਕੇ ਗਾੜੀ ਰੱਖਤੀ ਹੋਣੀ ਆ। ਉਹਨਾਂ ਵਿੱਚ ਵੀ ਕੀ ਪਤਾ ਕੋਈ ਕਾਜੀ ਨਹੀਂਗਾ ਜਿਹੜਾ ਐਡੇ ਮਾੜੇ ਘਰ ਤੇ ਡਿੱਗ ਪਏ। ਜਿਹਦਾ ਧੀ ਪੁੱਤ ਐਡਾ ਸੋਹਣਾ ਹੋਵੇ, ਘਰ ਬਾਹਰ ਇੰਨਾ ਵਧੀਆ ਹੋਵੇ, ਉਹ ਤੇ ਮਾੜੇ ਘਰ ਵੱਲ ਧਿਆਨ ਨਹੀਂ ਕਰਦੇ। ਕੀ ਪਤਾ ਕੀ ਗੱਲ ਵਾ। ਚੱਲ ਕੋਈ ਗੱਲ ਨਹੀਂ, ਇਹ ਗੱਲਾਂ ਜਿਹੜੀਆਂ ਨਾ ਬਹੁਤਾ ਚਿਰ ਲੁਕੀਆਂ ਨਹੀਂ ਰਹਿੰਦੀਆਂ ਹੁੰਦੀਆਂ, ਬਾਹਰ ਆ ਹੀ ਜਾਂਦੀਆਂ ਹੁੰਦੀਆਂ, ਲੱਗ ਹੀ ਜਾਣਾ ਵਾ ਪਤਾ।
ਲੈ ਗੇਟ ਤੇ ਖੁੱਲਾ ਹੀ ਆ, ਚੱਲ ਫੜਾ ਹੀ ਦਿੰਨੀ ਆ, ਟਾਈਮ ਕਿੰਨਾ ਹੀ ਹੋ ਗਿਆ ਵਾ। ਰਮਨ ਭੈਣ
ਆ ਜਾਓ ਆ ਜਾਓ, ਘਰੇ ਹੀ ਆ।
ਆ ਲੈ ਭੈਣ ਕੁਰਸੀਆਂ।
ਚਲ ਗਏ ਆ ਪ੍ਰਾਹੁਣੇ?
ਆਹੋ ਚਲ ਗਏ ਸੁੱਖ ਨਾਲ।
ਅੱਛਾ ਅੱਛਾ,
ਆਂਦੇ ਟਾਈਮ ਨਾਲ ਜਾਣਾ ਵਾ, ਤੁਹਾਨੂੰ ਪਤਾ ਫਿਰ ਜ਼ਮੀਨ ਜਾਇਦਾਦ ਬੜੀ ਆ ਤੇ ਕੰਮ ਕੁਮ ਫਿਰ ਬੜੇ ਕਰਨ ਵਾਲੇ, ਤੇ ਪ੍ਰਾਹੁਣਾ ਆਂਦਾ ਸੀਗਾ ਵੀ ਕਮਾਦ ਲੱਗਣ ਡਿਆ ਵਾ ਤੇ ਤਾਂ ਕਰਕੇ ਚਲ ਗਏ ਫਿਰ ਟਾਈਮ ਨਾਲ ਹੀ।
ਠੀਕ ਠੀਕ ਆ।
ਆ ਨਹੀਂ ਨਹੀਂ, ਅੱਜ ਨੀ ਸੱਸ ਆਈ, ਅੱਜ ਸੁੱਖ ਨਾਲ ਦੇਰ ਆਇਆ ਸੀ।
ਤੇ ਉਹ ਸੱਸ ਵੀ ਨਾਲ ਆਈ ਸੀ? ਅੱਛਾ, ਫੇਰ ਤੇ ਵਾਹਵਾ ਸੇਵਾ ਕੀਤੀ ਹੋਣੀ ਆ।
ਆਹੋ।
ਸਿਆਣੇ ਕਹਿੰਦੇ ਹੁੰਦੇ ਆ ਨਾ, ਜਵਾਈ ਨੇ ਤੇ ਨਿੱਤ ਆਉਣਾ ਤੇ ਭਾਈ ਨੇ ਤਾਂ ਕਦੀ ਕਦੀ ਆਉਣਾ।
ਜਿੰਨਾ ਸਾਡੇ ਕੋ ਗਰੀਬਾਂ ਕੋ ਸਰਿਆ ਬਣਿਆ ਥੋੜਾ ਬਹੁਤਾ ਪਕੌੜੇ ਕੱਢ ਲਏ ਸੀਗੇ ਦੋ ਤਰ੍ਹਾਂ ਦੇ ਤੇ ਮਿੱਠਾ ਲੈ ਆਂਦਾ ਸੀ ਨਾਲ, ਤੇ ਮੁੜ ਕੇ ਰੋਟੀ ਖਵਾਲਤੀ।
ਅੱਛਾ,
ਹੋਰ ਅਸੀਂ ਗਰੀਬਾਂ ਕੀ ਕਰ ਲੈਣਾ ਵਾ।
ਲੈ ਦੱਸ, ਤੁਸੀਂ ਗਰੀਬ ਜੇ ਜਿਨ੍ਹਾਂ ਨੇ ਏਡਾ ਵੱਡਾ ਘਰ ਲੱਭ ਗਿਆ, ਨਹੀਂ ਤਾਂ ਚੰਗਿਆਂ ਭਲਿਆਂ ਨੂੰ ਏਦਾਂ ਦੇ ਘਰ ਨਹੀਂ ਲੱਭਦੇ। ਕੀ ਪਤਾ ਕਿੱਥੋਂ ਤੁਸੀਂ ਰਿਸ਼ਤਾ ਚੁਣ ਕੇ ਲੱਭਿਆ।
ਇਹ ਤੇ ਕਿਸਮਤ ਚੰਗੀ ਸਾਡੀ ਧੀ ਦੀ ਜਿਹਨੇ ਏਡਾ ਵਧੀਆ ਘਰ ਲੱਭ ਗਿਆ ਵਾ। ਓਦਾਂ ਲੋਕੀ ਬਥੇਰੀਆਂ ਗੱਲਾਂ ਕਰਦੇ ਹੁੰਦੇ ਸੀ ਕਿ ਆਂਦੇ ਹੁੰਦੇ ਸੀ ਕਿੰਨੇ ਖੜਦੀ ਕੁੜੀ ਇਹਨਾਂ ਦੀ, ਇੰਨੀ ਗਰੀਬੀ ਵਿੱਚ ਤੇ ਕੋਈ ਵੀ ਨਹੀਂ ਆਉਂਦਾ। ਤੇ ਪਰ ਵੇਖ ਲਓ ਮਾਲਕ ਨੇ ਨੇੜੇ ਹੋ ਕੇ ਸੁਣੀ ਮੇਰੀ ਧੀ ਦੀ।
ਪਰ ਨਾ ਜਿਹੜੀ ਉਹਦੀ ਸੱਸ ਵਾ, ਉਹ ਤਾਂ ਮੈਨੂੰ ਮਜਾਜਨ ਜੀ ਲੱਗਦੀ ਆ।
ਚੱਲ ਵੱਡਿਆਂ ਘਰਾਂ ਦੀਆਂ ਵੱਡੀਆਂ ਗੱਲਾਂ, ਜਿਹੜਾ ਵੱਡੇ ਘਰ ਦਾ ਬੰਦਾ ਹੁੰਦਾ ਥੋੜੀ ਬਹੁਤੀ ਮਜਾਜ ਤੇ ਹੋ ਹੀ ਜਾਂਦੀ ਆ।
ਚਲੋ ਉਹ ਤੇ ਬਾਅਦ ਚ ਹੀ ਪਤਾ ਲੱਗੂਗਾ ਨਾ, ਹੰਡੋ ਵਰਤੋਗੇ ਤੇ। ਨਵੇਂ ਨਵੇਂ ਤਾਂ ਸਾਰੇ ਚੰਗੇ ਲੱਗਦੇ ਆ, ਜਦੋਂ ਜਾਈਏ ਆਈਏ ਫਿਰ ਪਤਾ ਲੱਗਦਾ ਵਾ। ਵੱਡੇ ਘਰਾਂ ਦੇ ਜਿਹੜੇ ਆ ਨਾ, ਨੱਕ 'ਚ ਦਮ ਵੀ ਬੜਾ ਕਰਦੇ ਹੁੰਦੇ ਆ।
ਚੱਲ ਕੋਈ ਨੀ, ਤੁਸੀਂ ਨਾ ਸ਼ੁਭ ਸ਼ੁਭ ਹੀ ਬੋਲੋ ਤੇ ਮੇਰੀ ਧੀ ਸੌਖੀ ਰਵੇ। ਜਦੋਂ ਕੰਮ ਕਰੂਗੀ ਸਾਰਾ ਜੀ ਜੀ ਕਰੂਗੀ ਤੇ ਉਹਨਾਂ ਦਾ ਦਿਮਾਗ ਥੋੜੀ ਭੋਇਆ ਨੂੰ ਮਾੜਾ ਕਹਿਣਗੇ।
ਮੇਰੇ ਕਹਿਣ ਨਾਲ ਕੀ ਹੋਣਾ ਵਾ, ਮੈਂ ਤੇ ਵੈਸੇ ਤੈਨੂੰ ਦੱਸਿਆ ਹੀ ਆ। ਮੈਂ ਉਦਣ ਵੇਖ ਲਈ ਸੀ ਜਦੋਂ ਗੱਡੀ 'ਚ ਬਹਿਣ ਡਏ ਸੀ ਨਾ, ਤੇ ਮੈਂ ਵੀ ਸ਼ਹਿਰੋਂ ਆਈ ਹਾਂ, ਤੇ ਮੈਨੂੰ ਨਾ ਮਜਾਜੀ ਵਾਲੀ ਲੱਗੀ, ਮੈਂ ਤਾਂ ਕਰਕੇ ਪੁੱਛਿਆ ਤੈਨੂੰ।
ਅੱਛਾ ਅੱਛਾ ਅੱਛਾ। ਦੂਰੋਂ ਦੂਰੋਂ ਲੱਗੀ ਆ। ਓਦਾਂ ਰਮਨ ਭੈਣ ਚੰਗੀ ਆ, ਕਿਤੇ ਆਊਗੀ ਨਾ ਫਿਰ ਮੈਂ ਤੁਹਾਨੂੰ ਸੱਦੂਗੀ, ਮਿਲਿਓ, ਬੜੀ ਚੰਗੀ ਆ।
ਚਲੋ ਠੀਕ ਆ, ਕੋਈ ਨੀ ਸੱਦਿਓ ਮੈਨੂੰ, ਮੈਂ ਵੀ ਵੇਖ ਲੂੰਗੀ ਕਿੱਦਾਂ ਦਾ ਸੁਭਾਅ ਆ, ਕਿੱਦਾਂ ਦੀ ਆ ਉਹ।
ਆਹੋ ਚੱਲ ਮੈਨੂੰ ਤੇ ਇਹੋ ਹੀ ਆ ਵੀ ਚੱਲ ਕੁੜੀ ਆਪਣੇ ਘਰ ਸੌਖੀ ਰਵੇ, ਤੇ ਸਾਡੀ ਕਿਹੜੀ ਗੱਲ ਹੈ, ਦੋ ਬੁਰਕੀਆਂ ਰੋਟੀ ਖਾਣੀ ਆ, ਖਾਈ ਜਾਣੀ ਦੋਵਾਂ ਜੀਆਂ ਨੇ।
ਚੱਲ ਕੋਈ ਨੀ, ਇੰਨਾ ਵਧੀਆ ਘਰ ਤੁਸੀਂ ਲੱਭਿਆ ਵਾ, ਸੌਖੀ ਰਹਿਣਾ ਉਹਨੇ।
ਚੱਲ ਤੇ ਤੁਹਾਡਾ ਨਾ ਬੜਾ ਧੰਨਵਾਦ ਆ। ਚੱਲ ਕੁਰਸੀਆਂ ਮੰਗ ਕੇ ਮੇਰਾ ਸਰ ਗਿਆ, ਤੇ ਹੁਣ ਇਹਦਾ ਪਿਓ ਕਹਿਣ ਡਿਆ ਸੀ ਵੀ ਆਪਣੀਆਂ ਲੈ ਆਉਣੀਆਂ।
ਨਹੀਂ ਚਾਹੀਦੀਆਂ ਵੀ ਆ, ਪ੍ਰਾਹੁਣਿਆਂ ਨੇ ਤਾਂ ਹੁਣ ਆਇਆ ਹੀ ਕਰਨਾ ਵਾ, ਤੇ ਰੋਜ਼-ਰੋਜ਼ ਮੰਗਦੇ ਚੰਗੇ ਨੀ ਲੱਗੀਦਾ।
ਚਲੋ ਕੋਈ ਨੀ ਲੈ ਆਉਣੀਆਂ, ਪਰ ਬਥੇਰਾ ਸਾਰਿਆ ਤੁਸੀਂ ਸਾਡਾ ਟਾਈਮ। ਤੇ ਚੱਲ ਮੈਂ ਕਹਿੰਦੀ ਏਦਾਂ ਦਾ ਗਵਾਂਢ ਤੇ ਰੱਬ ਹਰ ਇੱਕ ਨੂੰ ਦੇਵੇ ਹੈਂ।
ਚੱਲ ਕੋਈ ਨੀ, ਫੇਰ ਜਦੋਂ ਲੋੜ ਪਵੇ ਬੰਦਾ ਮੰਗਣ ਆ ਹੀ ਜਾਵੇ ਤੇ ਚੀਜ਼ ਦੇਣੀ ਪੈਂਦੀ, ਕੀ ਕਰਨਾ ਫਿਰ।
ਤੇ ਭਾਜੀ ਨੀ ਦਿਖਣ ਡੇ ਕਿਤੇ?
ਉਹ ਵਿਹਲੀ ਆ, ਡੇ ਕੰਮ ਕਰਨ।
ਅੱਛਾ ਅੱਛਾ ਠੀਕ ਵਾ।
ਹਾਂ
ਅੱਜ ਤੇ ਨਾ ਮੇਰਾ ਜੀ ਨੀ ਲੱਗਣ ਡਿਆ, ਕੁੜੀ ਚਲ ਗਈ ਆ ਨਾ, ਤੇ ਕੁੜੀ ਨਾਲ ਵਾਹਵਾ ਨਿੱਕੇ ਨਿੱਕੇ ਗੱਲਾਂ ਕਰਦੀ ਰਹਿੰਦੀ ਸੀਗੀ, ਤੇ ਅੱਜ ਮਨ ਹੋਰ ਦਾ ਉਤਰਾ ਹੋਇਆ ਵਾ, ਤੇ ਮੈਂ ਕਿਹਾ ਚੱਲ ਕੁਰਸੀਆਂ ਦੇ ਆਉਣੀ, ਨਾਲ ਦੋ ਚਾਰ ਗੱਲਾਂ ਕਰ ਆਉਣੀ ਆ।
ਚੱਲ ਕੋਈ ਗੱਲ ਨੀ, ਹੁਣ ਜਿਹੜਾ ਧੀ ਪੁੱਤ ਵਿਆਹਿਆ ਉਹਨੇ ਆਪਣੇ ਘਰ ਜਾਣਾ ਹੀ ਆ, ਕਿੰਨਾ ਕੁ ਚਿਰ ਇੱਥੇ ਬਿਠਾ ਲੈਣਾ ਸੀ।
ਇਹ ਤਾਂ ਗੱਲ ਠੀਕ ਵਾ ਭੈਣ ਤੇਰੀ।
ਹੁਣ ਤੇ ਜੀ ਤੈਨੂੰ ਕੱਲੀ ਨੂੰ ਲਾਉਣਾ ਪੈਣਾ, ਉਹ ਆਪਣੇ ਘਰ ਲਾਊਗੀ ਤੇ ਤੂੰ ਆਪਣੇ ਘਰ ਲਾ, ਤੇ ਕੱਲੀ ਵੀ ਕਾਹਦੀ ਆ, ਦੋਵੇਂ ਜੀ ਜੇ ਗੱਲਾਂ ਬਾਤਾਂ ਕਰਦਿਆਂ ਟਾਈਮ ਪਾਸ ਹੋ ਜਾਂਦਾ ਵਾ।
ਹਾਂ ਇਹ ਤੇ ਹੈ ਹੀ ਆ, ਫਿਰ ਮਨ ਆਪਣੇ ਤੋਂ ਬੰਨਣਾ ਹੀ ਪੈਣਾ ਹੁਣ।
ਬਸ ਬਸ ਚੱਲ ਕੋਈ ਨੀ, ਇਹ ਨੀ ਫਿਕਰ ਕਰੀਦਾ ਹੁੰਦਾ, ਧੀ ਆਪਣੇ ਘਰ ਸੌਖੀਆਂ ਹੋਣ ਨਾ, ਮਾਂ ਪਿਓ ਨੂੰ ਸਗੋਂ ਠੰਡੀ ਹਵਾ ਆਉਂਦੀ ਆ।
ਹਾਂ ਇਹ ਤੇ ਗੱਲ ਹੈ ਹੀ ਆ ਭੈਣ। ਚੱਲ ਚੰਗਾ ਫਿਰ ਚੱਲਦੀ ਆ ਮੈਂ।
ਮੈਂ ਚਾਹ ਬਣਾ ਕੇ ਲਿਆਉਂਦੀ ਆ, ਚਾਹ ਪੀ ਕੇ ਚੱਲ ਜਿਓ।
ਨਹੀਂ ਨਹੀਂ ਅੱਜ ਬੜਾ ਕੁਝ ਖਾਧਾ ਵਾ, ਅੱਜ ਨੀ ਢਿੱਡ 'ਚ ਥਾਂ ਹੈਗਾ, ਫੇਰ ਕਿਸੇ ਦਿਨ ਆਉਂਗੀ।
ਆਹੋ ਅੱਜ ਤਾਂ ਬੜੇ ਪਕਵਾਨ ਬਣੇ ਆ, ਅੱਜ ਕਿੱਥੋਂ ਚਾਹ ਪੀਣੀ ਸਾਡੀ।
ਆਹੋ ਚੱਲ ਚੰਗਾ ਫਿਰ ਹੈਂ।
ਚੰਗਾ। ਵੇਖ ਕਿੱਡੀਆਂ ਸਿਫਤਾਂ ਕਰਨ ਡਈ ਆ। ਜਵਾਈ ਆਇਆ ਸੀ, ਨਾਲ ਉਹਦਾ ਭਰਾ ਆਇਆ ਸੀ, ਉਹ ਤਾਂ ਮੈਨੂੰ ਪਤਾ ਹੀ ਆ ਤੂੰ ਕੀ ਖਵਾਲਣਾ, ਉਹਦਾ ਸਮੋਸੇ ਲੈ ਆਈ ਹੋਣੀ ਆ, ਸੜੇ ਪਕੌੜੇ ਕੱਢਣ ਡਈ ਆ। ਤੇਲ ਤੇਰੇ ਘਰ ਨਹੀਂ ਹੋਣਾ, ਕੌਣ ਦੋ ਸੌ ਦਾ ਤੇਲ ਲਿਆਵੇ ਤੇ ਕੌਣ ਪਕੌੜੇ ਕੱਢੇ। ਫੜਾਂ ਹੀ ਮਾਰਨ ਜੋਗੀ ਆ। ਕੁਰਸੀਆਂ ਤੇਰੇ ਕੋਲ ਲਿਆਂਦੀਆਂ ਨਹੀਂ ਜਾਂਦੀਆਂ ਦੋ ਹਜ਼ਾਰ ਦੀਆਂ, ਤੇ ਵੇਖ ਆਹ ਲੈ ਆਂਦਾ ਉਹ ਲੈ ਆਂਦਾ, ਸਾਰੀ ਉਮਰ ਤੇਰੇ ਇਹੋ ਹੀ ਕੰਮ ਰਹੇ।